Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਵੀਰ ਜੀ, ਮੇਰਾ ਨਾਮ ਸਤਨਾਮ ਸਿੰਘ ਆ, ਪਿੰਡ ਟਾਹਲੀ ਸਾਹਿਬ ਆ। ਅਸੀਂ ਤਲਵੰਡੀ ਮੋੜ ਤੇ ਨਾਕਾ ਲਾ ਕੇ ਖਲੋਤੇ ਆ।
ਇਹ ਨਾਕਾ ਕਿਉਂ ਲਾਇਆ ਗਿਆ ਜੀ?
ਇਹ ਭਾਈ ਟਿੱਪਰ ਜਿੰਨਾ ਲੋਕਲ ਟਿੱਪਰ ਯੂਨੀਅਨ, ਜਿੰਨੇ ਵੀ ਸਾਡੇ ਟਿੱਪਰ ਲੋਕਲ ਚੱਲਦੇ ਆ, ਤੇ ਉਹਨਾਂ ਵੱਲ ਇੱਥੇ ਨਾਕਾ ਲੱਗਾ ਆ। ਬਾਕੀ ਜਿੱਦਾਂ ਗੁਰਦਾਸਪੁਰ ਲੱਗਾ ਆ, ਪੰਡਿਆੜ ਲੱਗਾ ਆ ਤੇ ਜਾਫੂ ਵਾਲੇ ਗੁਰਦੁਆਰੇ ਲੱਗਾ ਵਾ, ਥਾਂ ਥਾਂ ਲੱਗਾ। ਇਹ ਇਹ ਹੈਗਾ ਸਰਕਾਰ ਨੂੰ ਮੰਗ ਹੈ ਸਾਡੀ ਵੀ ਸਾਡੀਆਂ ਗੱਡੀਆਂ ਜਿੰਨੀਆਂ ਭਰ ਕੇ ਆਉਂਦੀਆਂ ਕ੍ਰੈਸ਼ਰ ਦੀਆਂ, ਇਹ ਜੀਐਸਟੀ ਫਾਰਮ ਤੇ ਆਉਣ, ਜੀਐਸਟੀ ਬਿੱਲ ਤੇ, ਜਾਂ ਕਿਊ ਫਾਰਮ ਬੰਦ ਕੀਤਾ ਜਾਵੇ, ਕਿਉਂ ਕਿਊ ਫਾਰਮ ਕ੍ਰੈਸ਼ਰ ਘੱਟ ਹੁੰਦੇ ਆ, ਉਹਦੇ ਨਾ ਮਿਲਣ ਕਾਰਨ ਗੱਡੀਆਂ ਬਗੈਰ ਬਿੱਲਾਂ ਤੋਂ ਆਉਂਦੀਆਂ ਵਾ। ਜਿਹੜੀਆਂ ਬਗੈਰ ਬਿੱਲਾਂ ਤੋਂ ਗੱਡੀਆਂ ਆਉਂਦੀਆਂ, ਉਹਨਾਂ ਨੂੰ ਢਾਈ ਢਾਈ ਲੱਖ ਰੁਪਏ ਜੁਰਮਾਨਾ ਹੁੰਦਾ ਵਾ। ਇੰਨੇ ਜੁਰਮਾਨੇ ਵੱਡੇ ਹੋਣ ਕਾਰਨ ਗੱਡੀਆਂ ਨਹੀਂ ਚੱਲਣੀਆਂ, ਗੱਡੀਆਂ ਘਰਾਂ ਦੇ ਖਿਲਾਰਦੀਆਂ ਵਾ। ਸਾਡੀ ਸਰਕਾਰ ਕੋਲ ਇਹੋ ਮੰਗ ਆ ਕਿ ਸਾਡੀਆਂ ਗੱਡੀਆਂ ਜਿਹੜੀਆਂ ਜੀਐਸਟੀ ਬਿੱਲ ਤੇ ਆਉਣ, ਜਿਹੜਾ ਕਿਊ ਫਾਰਮ ਆ ਉਹ ਕ੍ਰੈਸ਼ਰ ਵਾਲਿਆਂ ਦੀ ਦੇਣ ਹੈ, ਕ੍ਰੈਸ਼ਰ ਨੂੰ ਦਿੱਤਾ ਜਾਵੇ।
ਤੇ ਜਿਹੜਾ ਰੋਕ ਕੇ ਟਰੱਕ ਡਰਾਈਵਰਾਂ ਨੂੰ ਹਾਰ ਪਾਏ ਜਾ ਰਹੇ ਨੇ, ਇਹ ਕੀ ਮਾਮਲਾ ਹੈ?
ਇਹ ਭਾਈ ਤਿੰਨ ਦਿਨ ਪਹਿਲਾਂ ਦੱਸਿਆ ਗਿਆ, ਇਕੱਤੀ ਤਰੀਕ ਸਾਡਾ ਸਟ੍ਰਾਈਕ ਚੱਲਣ ਡਈ ਆ। ਅਸੀਂ ਕਿਸੇ ਗੱਡੀ ਨੂੰ ਤੰਗ ਨਹੀਂ ਕਰਦੇ, ਸਿਰਫ ਟਿੱਪਰ ਆਉਂਦੇ ਭਾਰੇ ਕ੍ਰੈਸ਼ਰ ਵਾਲੇ, ਉਹਨੂੰ ਡੱਕਦੇ ਅਸੀਂ, ਹੋਰ ਕਿਸੇ ਗੱਡੀ ਨੂੰ ਡੱਕਦੇ ਨਹੀਂ ਅਸੀਂ।
ਇਸ ਸੰਬੰਧੀ ਕੋਈ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਜੀ?
ਪ੍ਰਸ਼ਾਸਨ ਧਿਆਨ 'ਚ ਕੋਈ ਲਿਆਂਦਾ ਨਹੀਂ। ਉੱਦਾਂ ਸਾਡੀ ਯੂਨੀਅਨ ਬਣੀ ਆ ਕਿੱਥੇ ਗੁਰਦਾਸਪੁਰ ਪਨਿਆੜ, ਉਹਨਾਂ ਨੇ ਮੰਗ ਪੱਤਰ ਦੇਣਾ, ਸਵੇਰੇ ਦਿੰਦੇ ਆ, ਕੱਲ੍ਹ ਦਿੰਦੇ, ਪਰਸੋਂ ਦਿੰਦੇ, ਉਹ ਦੇਣੇ ਇੱਕ ਦੋ ਦਿਨ 'ਚ।
ਜੇ ਤੁਹਾਡੀ ਨਹੀਂ ਸੁਣਵਾਈ ਹੁੰਦੀ ਤੇ ਗਾਂਹ ਆਉਣ ਵਾਲੇ ਸਮੇਂ 'ਚ ਕੀ ਕਰੋਗੇ?
ਸਾਡੀ ਸਟ੍ਰਾਈਕ ਇਦਾਂ ਚੱਲੂਗਾ ਜੀ ਟਿੱਪਰ ਯੂਨੀਅਨ ਦਾ।
ਰਾਣਾ ਹਰਜੀਤ ਸਿੰਘ ਜੀ।
ਹਰਜੀਤ ਸਿੰਘ ਜੀ, ਕੀ ਮਾਮਲਾ ਜੀ?
ਮਾਮਲਾ ਆਪਣਾ ਵੀਰ ਜੀ ਇਹ ਜੇ ਵੀ ਕਿਊ ਫਾਰਮ ਦਾ ਰੱਟਾ ਕ੍ਰੈਸ਼ਰਾਂ ਦੇ ਉੱਤੇ, ਉਹ ਜੋ ਕਿਊ ਫਾਰਮ ਹੈਗਾ ਵੀ ਸਿਰਫ ਇੱਕ ਕ੍ਰੈਸ਼ਰ ਦੇ ਤਿੰਨ ਜਾਂ ਚਾਰ ਨਿਕਲਦੇ ਆ। ਚਾਰ ਗੱਡੀਆਂ ਤਾਂ ਭਰ ਗਈਆਂ ਬਿੱਲਾਂ ਦੇ ਉੱਤੇ, ਜਿਹੜੇ ਮਗਰ ਦਸ ਗੱਡੀਆਂ ਹੁੰਦੀਆਂ ਫਿਰ ਉਹ ਮਜਬੂਰ ਮਜਬੂਰੀ 'ਚ ਬਿਨਾਂ ਬਿੱਲਾਂ ਤੋਂ ਭਰਨੀਆਂ ਪੈਂਦੀਆਂ ਆ। ਜਦੋਂ ਬਿਨਾਂ ਬਿੱਲਾਂ ਤੋਂ ਭਰ ਕੇ ਚੋਰੀ ਚੋਰੀ ਲਾ ਲਓ ਤੁਸੀਂ, ਕਿੱਦਾਂ ਵੀ ਲਾ ਲਓ, ਵੀ ਗੱਡੀਆਂ ਬਾਹਰ ਨਿਕਲਦੀਆਂ ਆ ਪ੍ਰਸ਼ਾਸਨ ਤੋਂ ਚੋਰੀ ਲਾ ਲਓ, ਕਿੱਦਾਂ ਲਾ ਲਓ। ਜਦੋਂ ਬਾਹਰ ਗੱਡੀ ਫੜੇ ਜਾਂਦੀ, ਤਿੰਨ ਤਿੰਨ ਚਾਰ ਚਾਰ ਢਾਈ ਢਾਈ ਤਿੰਨ ਤਿੰਨ ਚਾਰ ਚਾਰ ਲੱਖ ਰੁਪਈਆ ਜੁਰਮਾਨਾ ਗੱਡੀਆਂ ਨੂੰ ਪੈਂਦਾ ਆ, ਕਿਉਂਕਿ ਉਹ ਜੁਰਮਾਨਾ ਦਿੱਤਾ ਨਹੀਂ ਜਾਂਦਾ, ਗੱਡੀਆਂ ਖਲੋਤੀਆਂ ਸੜਨ ਸੜਨ ਦੇ ਕਿਨਾਰੇ ਚੱਲ ਜਾਂਦੀਆਂ ਆ। ਤੇ ਅਸੀਂ ਸਾਡੀ ਮੰਗ ਇਹ ਆ ਵੀ ਜਿਹੜੇ ਕ੍ਰੈਸ਼ਰਾਂ ਵਾਲੇ ਆ ਇਹ ਜੀਐਸਟੀ ਬਿੱਲ ਦੇਣ, ਜਿੱਦਾਂ ਪਹਿਲੋਂ ਹੁੰਦਾ ਸੀ ਉੱਦਾਂ ਸਾਡੀਆਂ ਗੱਡੀਆਂ ਚੱਲਣ। ਤੇ ਜਦ ਜਦ ਦੀ ਇਹ ਸਰਕਾਰ ਆਈ ਆ, ਸਿਰਫ ਐਸੇ ਸਰਕਾਰ 'ਚ ਹੀ ਇਹ ਕੰਮ ਹੋਇਆ ਆ, ਨਹੀਂ ਤਾਂ ਪਹਿਲਾਂ ਉੱਥੋਂ ਆਪਾਂ ਨੂੰ ਬਿੱਲ ਮਿਲਦੇ ਹੁੰਦੇ ਕ੍ਰੈਸ਼ਰ ਤੋਂ, ਜੀਐਸਟੀ ਬਿੱਲ ਮਿਲਦੇ ਹੁੰਦੇ ਸੀ। ਉਹਨਾਂ ਬਿੱਲਾਂ ਤੇ ਆਪਾਂ ਦੂਜੇ ਦਿਨ ਗੱਡੀ ਖਾਲੀ ਕਰ ਲਈਏ, ਤੀਜੇ ਦਿਨ ਗੱਡੀ ਖਾਲੀ ਕਰ ਲਈਏ, ਸਾਡੀ ਗੱਡੀ ਖਾਲੀ ਹੁੰਦੀ। ਹੁਣ ਇਹ ਆ ਜੇ ਆਪਾਂ ਕਿਊ ਫਾਰਮ ਲੈ ਵੀ ਲੈਂਦੇ, ਲੈ ਕੇ ਲਾਉਂਦੇ ਆ ਉੱਥੋਂ, ਉਹਦੇ ਟਾਈਮ ਇੰਨਾ ਕੁ ਪਾਇਆ ਹੁੰਦਾ ਵੀ ਅਸੀਂ ਟਾਈਮ ਨਾਲ ਪਹੁੰਚਦੇ ਨਹੀਂਗੇ। ਜੇ ਰਾਹ 'ਚ ਫੜ ਲੈਂਦੇ ਆ, ਅੱਧਾ ਘੰਟਾ ਵੀ ਕਿਊ ਫਾਰਮ ਦੇ ਟਾਈਮ ਲੇਟ ਹੋਇਆ ਹੁੰਦਾ, ਫੇਰ ਦੋ ਦੋ ਢਾਈ ਢਾਈ ਲੱਖ ਰੁਪਈਆ ਜੁਰਮਾਨਾ ਵੀ ਤੁਹਾਡਾ ਕਿਊ ਫਾਰਮ ਹੁੰਦਿਆਂ ਕੋਲ ਫੇਰ ਵੀ ਬਾਵਜੂਦ ਕਿਊ ਫਾਰਮ ਦਿੰਦਿਆਂ ਬਾਵਜੂਦ ਵੀ ਫੇਰ ਵੀ ਜੁਰਮਾਨਾ ਕਰ ਦਿੰਦੇ।
ਕੀ ਮੰਗ ਕੀ ਮੰਗ ਕੀ ਕਰਦੇ?
ਮੰਗ ਸਾਡੀ ਇਹੋ ਹੀ ਆ ਸਰਕਾਰ ਤੋਂ ਵੀ ਇਹ ਕਿਊ ਫਾਰਮ ਬੰਦ ਕੀਤੇ ਜਾਣ, ਜਿਸ ਤਰ੍ਹਾਂ ਪਹਿਲੋਂ ਗੱਡੀਆਂ ਆਉਂਦੀਆਂ ਜੀਐਸਟੀ ਬਿੱਲ ਦੇ ਉੱਦਾਂ ਗੱਡੀਆਂ ਆਉਣ।